ਅੱਜ ਜਦ ਅਸੀਂ ਜੂਨ ਦੇ ਮਹੀਨੇ 'ਚ ਜਾ ਰਹੇ ਹਾਂ, ਜੋ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਸੀਗਾ ਉੱਨੀ ਸੌ ਚੁਰਾਸੀ ਤੇ ਉਸ ਤੋਂ ਉਪਰੰਤ ਨਵੰਬਰ ਅਕਤੂਬਰ ਦੇ ਵਿੱਚ ਸਿੱਖਾਂ ਦਾ ਘੱਲੂਘਾਰਾ ਹੋਇਆ ਸੀਗਾ, ਉਹਦੀ ਸਾਰਿਆਂ ਦੇ ਮਨ ਤੇ ਯਾਦ ਹੈਗੀ ਹੈ। ਬਹੁਤ ਸਿੱਖ ਕੌਮ ਦਾ ਨੁਕਸਾਨ ਹੋਇਆ, ਅਸੀਂ ਬਹੁਤ ਕੁਝ ਗਵਾਇਆ, ਪਰ ਅਫਸੋਸ ਦੀ ਗੱਲ ਹੈ ਕਿ ਅੱਜ ਫੇਰ ਅਸੀਂ ਉਹੋ ਜਿਹੇ ਸਮੇਂ ਤੇ ਖੜੇ ਹਾਂ ਜਦ ਭਾਰਤ ਨੇ ਆਪਰੇਸ਼ਨ ਸਿੰਦੂਰ ਜਾਰੀ ਕੀਤਾ ਹੋਇਆ, ਬੰਦ ਨਹੀਂ ਕੀਤਾ, ਤੇ ਪੰਜਾਬ ਪਾਕਿਸਤਾਨ ਤੇ ਭਾਰਤ ਦੇ ਵਿੱਚ ਜੰਗ ਦਾ ਮੈਦਾਨ ਹਜੇ ਵੀ ਖੜਾ ਹੈ। ਇਸ ਮੌਕੇ ਤੇ ਆਪਾਂ ਨੂੰ ਦੋ ਤਿੰਨ ਤਰੀਕਾਂ ਬਹੁਤ ਜ਼ਰੂਰੀ ਯਾਦ ਰੱਖਣੀਆਂ ਚਾਹੀਦੀਆਂ। ਇੱਕ ਤਰੀਕ ਨੂੰ ਬਰਗਾੜੀ ਆਪਾਂ ਨੇ ਇਕੱਠੇ ਹੋਣਾ ਹੈ, ਜਿੱਥੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਬੇਕਸੂਰ ਸਿੰਘ ਸ਼ਹੀਦ ਹੋਏ, ਉਹ ਆਪਾਂ ਨੂੰ ਜ਼ਰੂਰ ਉੱਥੇ ਪਹੁੰਚਣਾ ਚਾਹੀਦਾ। ਜਿੱਥੇ ਦੋ ਤਰੀਕ ਨੂੰ ਲੁਧਿਆਣੇ ਦੀ ਚੋਣ ਦੇ ਕਾਗਜ਼ ਭਾਈ ਨਵਨੀਤ ਕੁਮਾਰ ਗੋਪੀ ਜੀ ਦੇ ਭਰਨੇ ਆ, ਉੱਥੇ ਇੱਕ ਬਹੁਤ ਵੱਡਾ ਸੁਨੇਹਾ ਅਸੀਂ ਸਿਆਸਤ 'ਚ ਦਵਾਂਗੇ ਕਿ ਸਾਨੂੰ ਅਮਨ, ਸ਼ਾਂਤ, ਸਰਬੱਤ ਦਾ ਭਲਾ ਪੰਜਾਬ 'ਚ ਚਾਹੀਦਾ ਹੈ, ਸਾਨੂੰ ਕੋਈ ਜੰਗ ਨਹੀਂ ਚਾਹੀਦੀ। ਨੋ ਵਾਰ ਦੇ ਸਲੋਗਨ ਅਧੀਨ ਅਸੀਂ ਲੁਧਿਆਣੇ ਦੀ ਖੁਸ਼ਹਾਲਤਾ ਵਾਸਤੇ, ਵਾਧੇ ਵਾਸਤੇ, ਆਪਣੇ ਬੱਚਿਆਂ ਨੂੰ ਸੁਰੱਖਿਅਤ ਰੱਖਣ ਵਾਸਤੇ, ਜੰਗ ਤੋਂ ਪਰਾਂ ਕਰਨ ਵਾਸਤੇ ਉੱਥੇ ਆਪਣਾ ਮਤ ਦਾ ਦਾਨ ਕਰਨਾ ਹੈ। ਨਹੀਂ ਸੈਂਟਰਵਾਦੀਆਂ ਜਿਹੜੀਆਂ ਸੋਚਾਂ ਹੈ ਉਹ ਇਕੱਠੀਆਂ ਹੋ ਕੇ ਪੰਜਾਬ ਦੀ ਬਰਬਾਦੀ ਵੱਲ ਵੱਧ ਰਹੀਆਂ। ਉਹਨਾਂ ਦਾ ਹੰਕਾਰ ਹੈ, ਉਹ ਸੋਚਦੇ ਆ ਕਿ ਮਿਲਟਰੀ ਨਾਲ ਅਸੀਂ ਕੰਮ ਨਿਬੇੜ ਲਾਂਗੇ, ਪਰ ਅਸੀਂ ਚਾਹੁੰਦੇ ਹਾਂ ਖੁੱਲੇ ਬਾਰਡਰ, ਵਪਾਰ, ਆਵਾਜਾਈ, ਗੁਰਧਾਮਾਂ ਦੀ ਸੁਰੱਖਿਆ, ਜਿਹੜੀ ਇੱਥੇ ਦੀ ਆਬਾਦੀਆਂ ਚਾਹੇ ਲਹਿੰਦੇ ਚਾਹੇ ਚੜ੍ਹਦੇ ਪੰਜਾਬ 'ਚ ਹੈ, ਉਹਨਾਂ ਦੀ ਖੁਸ਼ਹਾਲਤਾ ਤੇ ਵਾਧਾ। ਸੋ ਇਹ ਸੋਚ ਨੂੰ ਉਭਾਰਨਾ, ਜਿੱਥੇ ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ ਸਾਰੀ ਦਿੱਲੀ ਦੀ ਸੋਚ ਲੈ ਕੇ ਜੰਗ ਵੱਲ ਵਧ ਰਹੀਆਂ, ਆਪਣਾ ਮਤਦਾਨ ਹੋਣਾ ਚਾਹੀਦਾ ਹੈ ਕਿ ਅਮਨ ਤੇ ਸ਼ਾਂਤ ਹੋਵੇ, ਸਰਬੱਤ ਦਾ ਭਲਾ ਹੋਏ ਤੇ ਖੁਸ਼ਹਾਲਤਾ 'ਚ ਅਸੀਂ ਜੀਏ। ਅੱਗੇ ਜਾ ਕੇ ਆਪਣਾ ਇੱਕ ਵੱਲੇ ਡੰਪ ਦਾ ਮਸਲਾ ਬਣਦਾ। ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਲ ਵੀ ਬਲੈਕਆਊਟ ਹੋਇਆ ਹੈਗਾ। ਉੱਥੇ ਇੱਕ ਐਮੂਨੀਸ਼ਨ ਦਾ ਡੰਪ ਸ਼ਹਿਰ ਦੇ ਵਿੱਚ ਵੱਲੇ ਦੇ ਨਾਲ ਬਿਲਕੁਲ ਸ਼ਹਿਰ ਦੇ ਵਿੱਚ ਹੈਗਾ। ਜੇ ਜੰਗ ਚੱਲਦੀ ਹੈ, ਉਹਦੇ ਉੱਤੇ ਗੋਲਾਬਾਜੀ ਹੋ ਗਈ, ਉਹਦਾ ਜਿਹੜਾ ਵਿਸਫੋਟ ਹੋਣਾ ਹੈ ਪੂਰੇ ਸ਼ਹਿਰ ਨੂੰ ਹਿਲਾ ਦੂਗਾ। ਹਰਮੰਦਰ ਸਾਹਿਬ ਦੀਆਂ ਜਿਹੜੀਆਂ ਇਮਾਰਤਾਂ ਹੈ, ਦਰਬਾਰ ਸਾਹਿਬ ਦੀਆਂ ਇਮਾਰਤਾਂ, ਉਹ ਸਾਰੀਆਂ ਦੇ ਉੱਤੇ ਤਰਥੱਲ ਮੱਚ ਜੂਗੀ। ਬਹੁਤ ਵੱਡਾ ਖਤਰਾ ਹੈ। ਉਹਨੂੰ ਇਹ ਭਾਰਤ ਸਰਕਾਰ ਤੇ ਫੌਜ ਨੂੰ ਬੇਨਤੀ ਕਰਨੀ ਹੈ ਕਿ ਉੱਥੋਂ ਕੱਢਿਆ ਜਾਵੇ। ਇਸੇ ਤਰ੍ਹਾਂ ਆਪਾਂ ਪੰਜ ਤਰੀਕ ਨੂੰ ਇਕੱਠੇ ਹੋ ਕੇ ਜਿਹੜਾ ਮਾਰਚ ਆਏ ਸਾਲ ਘੱਲੂਘਾਰੇ ਦਿਹਾੜੇ ਦਾ ਅਸੀਂ ਮਨਾਉਂਦੇ ਹਾਂ, ਜਦ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ, ਉੱਥੇ ਪਹੁੰਚਣਾ ਹੈਗਾ। ਤੇ ਛੇ ਤਰੀਕ ਨੂੰ ਸਾਡੇ ਹਰਮਨ ਪਿਆਰੇ ਦਰਬਾਰ ਸਾਹਿਬ ਦੇ ਵਿੱਚ ਅਸੀਂ ਇਕੱਠੇ ਹੋਣਾ ਹੈ। ਸਾਡੀ ਬੇਨਤੀ ਹੈ ਕਿ ਜਿਹੜੀਆਂ ਗੱਲਾਂ ਅਸੀਂ ਕੀਤੀਆਂ, ਉੱਥੇ ਅਕਾਲ ਤਖਤ ਸਾਹਿਬ ਤੇ ਅਰਦਾਸ 'ਚ ਸਿੱਖ ਕੌਮ, ਪੰਥ ਅਤੇ ਪੰਜਾਬੀਆਂ ਵੱਲੋਂ ਕੀਤੀ ਜਾਏ ਕਿ ਇਹ ਜੰਗ ਰੋਕੀ ਜਾਏ, ਅਮਨ ਵਪਾਰ ਦਾ ਵਾਧਾ ਹੋਵੇ, ਸਰਬੱਤ ਦਾ ਭਲਾ ਹੋਵੇ। ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਅਰਦਾਸ ਸਾਡੇ ਵੱਲੋਂ ਨਹੀਂ ਕਰਦੇ, ਜਿਸ ਦਿਨ ਤੇ ਸਾਡਾ ਹਰਮਨ ਪਿਆਰਾ ਅਕਾਲ ਤਖਤ ਸਾਹਿਬ ਢਹਿ ਢੇਰੀ ਹੋਇਆ ਹੈਗਾ, ਜਿਸ ਦਿਨ ਦਰਬਾਰ ਸਾਹਿਬ ਦੇ ਵਿੱਚ ਗੋਲਾਬਾਜੀ ਹੋਈ ਹੈ, ਬਹੁਤ ਸਾਰੇ ਬੇਕਸੂਰ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ ਉੱਥੇ ਬੱਚੇ, ਬੀਬੀਆਂ, ਬਜ਼ੁਰਗ ਗਏ ਸੀ, ਉਹਨਾਂ ਦਾ ਕਤਲ ਕੀਤਾ ਗਿਆ ਹੈਗਾ। ਜੇ ਇਹ ਸਰਕਾਰੀ ਜਿਹੜੇ ਕਾਬਜ ਹੈਗੇ ਆ SGPC ਦੇ ਉੱਤੇ ਇਸ ਦੀ ਅਰਦਾਸ ਨਹੀਂ ਕਰਦੇ, ਫਿਰ ਆਪਾਂ ਵੱਖਰੇ ਹੋ ਕੇ ਥੱਲੇ ਖੜ ਕੇ ਇਸ ਦੀ ਅਰਦਾਸ ਛੇ ਤਰੀਕ ਨੂੰ ਕਰਨੀ ਹੈ। ਇਹ ਸਾਰੇ ਪ੍ਰੋਗਰਾਮਾਂ 'ਚ ਜੇ ਸੰਗਤ ਦਾ ਵਾਧਾ ਹੋਵੇ, ਅਸੀਂ ਇਹ ਮੌਕੇ ਦਾ ਜਿਹੜਾ ਇੱਕ ਗਰੋਹ ਸਾਡੇ ਉੱਤੇ ਆਇਆ ਹੋਇਆ ਹੈਗਾ ਉਹਨੂੰ ਟਾਲਣ ਦਾ ਯਤਨ ਕਰ ਸਕਦੇ ਹੈਗੇ ਆ। ਆਓ ਇਹ ਕੰਮਾਂ ਲਈ ਇਕੱਠੇ ਹੋਈਏ ਤੇ ਅਸੀਂ ਕਾਨੂੰਨ ਪਸੰਦ, ਅਮਨ ਪਸੰਦ ਤਰੀਕੇ ਨਾਲ ਇੱਕ ਆਪਣੀ ਆਵਾਜ਼ ਉਠਾਉਣ ਦਾ ਯਤਨ ਕਰਕੇ ਜਿਹੜਾ ਸਾਡੇ ਉੱਤੇ ਜੰਗ ਦਾ ਮਾਹੌਲ ਹੈ ਉਹਨੂੰ ਟਾਲਣ ਦਾ ਯਤਨ ਕਰੀਏ।